ਰਕੇਸ਼ ਕੁਮਾਰ ਹੈ ਜੀ। ਅਸੀਂ ਇੱਕ ਗਰੁੱਪ ਬਣਾਇਆ ਜੀ, ਜੈ ਮਹਾਕਾਲ, ਸ਼੍ਰੀ ਮਹਾਕਾਲ ਗਰੁੱਪ ਹੈ। ਇਹਦੇ ਸਬੰਧ 'ਚ ਅਸੀਂ ਹਰ ਮਹੀਨੇ 'ਚ ਦੋ ਵਾਰੀ ਬਗੈਰ ਕਿਸੇ ਕੋਲੋਂ ਕੋਈ ਦਾਨ ਦਕਸ਼ਨਾ ਲਏ, ਜਿਹੜੇ ਮਰੀਜ਼ ਨੇ ਉਹਨਾਂ ਦੇ ਅਟੈਂਡੈਂਟ ਵਾਸਤੇ ਲੰਗਰ ਲਗਾਉਂਦੇ ਆ, ਤਾਂ ਜੋ ਸਾਡੇ ਵੱਲੋਂ ਇਹਨਾਂ ਨਾਲ ਕੋਈ ਨਾ ਕੋਈ ਆਰਥਿਕ ਮਦਦ ਹੋ ਸਕੇ। ਇਹਦੇ ਵਿੱਚ ਸਾਡੇ ਗਰੁੱਪ ਦੇ ਵਿੱਚ ਮੈਕਸੀਮਮ ਜ਼ਿਆਦਾ ਪੁਲਿਸ ਮੁਲਾਜ਼ਮ ਨੇ। ਸਾਡੇ SHO ਸਾਹਿਬ ਸਰਦਾਰ ਬਾਊ ਰਕੇਸ਼ ਜੀ ਸੀ ਡਿਵੀਜ਼ਨ ਤੋਂ, ਬਾਊ ਰਮਨ ਜੀ ਔਰ ਮੈਂ ਵੀ ਇੱਕ SI ਹਾਂ ਮਾਮੂਲੀ ਜਿਹਾ ਤੁਹਾਡੇ ਸਾਹਮਣੇ। ਬਾਊ ਜੀ, ਆਓ ਇੱਧਰ।
ਕਿਹੜੀ ਜਗ੍ਹਾ ਤੇ ਸਰ ਲੰਗਰ ਲਗਾਇਆ?
ਇਹ ਗੁਰੂ ਨਾਨਕ ਹਸਪੀਟਲ 'ਚ ਲਾਉਂਦੇ ਆ ਜੀ ਹਰ 15 ਦਿਨਾਂ ਬਾਅਦ।
ਕਿੰਨੀ ਦੇਰ ਹੋ ਗਈ ਲਗਾਉਂਦੇ?
ਇਹਨੂੰ ਕਾਫੀ ਚਿਰ ਹੋ ਗਿਆ, ਨੌਵਾਂ ਲੰਗਰ ਹੈ ਜੀ ਇਸ ਸਾਲ ਦਾ। ਪਹਿਲਾ।
ਪਹਿਲਾ ਹੈ 2024 ਦਾ, ਉੱਦਾਂ ਨੌਵਾਂ।
ਹੋਰ ਵੀ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਆ ਕਿ ਲੋਕੀ, ਚਲੋ ਆਪਾਂ ਕਿਸੇ ਕੋਲ ਦਾਨ ਦਕਸ਼ਨਾ ਨਹੀਂ ਲੈਣੀ, ਕਿ ਮਾੜੇ ਬੰਦੇ ਦੀ ਮਦਦ ਵਾਸਤੇ ਅੱਗੇ ਆਉਣ ਸਾਰੇ, ਪਰਮਾਤਮਾ ਉਹਨਾਂ ਨੂੰ ਵੱਧ ਤੋਂ ਵੱਧ ਦੇਵੇਗਾ ਜੀ। ਹਰ ਬੰਦੇ ਦੀ ਮਾੜੇ ਦੀ ਮਦਦ ਕਰਨੀ ਚਾਹੀਦੀ ਹੈ, ਜਿੰਨਾ ਉਹਨਾਂ ਨੂੰ ਦਿੱਤਾ ਉਸ ਦੇ ਅਕੋਰਡਿੰਗ।
ਅੱਗੋਂ ਵੀ ਇਸ ਤਰ੍ਹਾਂ ਦੇ ਉਪਰਾਲੇ ਚੱਲਦੇ ਰਹਿਣਗੇ?
ਇਹ ਪੱਕਾ ਜੀ, ਜਦੋਂ ਤੱਕ ਪਰਮਾਤਮਾ ਦੀ ਦਇਆ ਦ੍ਰਿਸ਼ਟੀ ਰਹੀ, ਉਦੋਂ ਤੱਕ ਚੱਲਦਾ ਰਹੇਗਾ ਜੀ।
ਮੇਰਾ ਨਾਮ ਜੀ ਸ਼ਿਵ ਸਾਗਰ ਤਰੁਣ ਸ਼ਰਮਾ ਵਾ, BDS ਅਨਮੋਲ ਮੈਡੀਕੋਜ਼ ਦਾ ਮੈਂ ਓਨਰ ਹਾਂ। ਔਰ ਜਦੋਂ ਅਸੀਂ ਇੱਥੇ ਵੇਖਦੇ ਹਾਂ ਕਿ ਬਹੁਤ ਹੀ ਲੋਕ ਲਾਚਾਰ ਬੇਬਸ ਹੁੰਦੇ ਆ, ਮਤਲਬ ਕਿ ਮੈਡੀਸਨ ਵਾਸਤੇ ਵੀ ਉਹਨਾਂ ਕੋਲ ਸਰਕਲ ਨਹੀਂ ਬਣਦਾ ਤੇ ਰੋਟੀਆਂ ਤੇ ਬਹੁਤ ਮੁਸ਼ਕਿਲ ਹੈ। ਉਹ 'ਚੋਂ ਅਸੀਂ ਮਿਲ ਜੁਲ ਕੇ ਇੱਕ ਉਪਰਾਲਾ ਬਣਾਇਆ ਸੀ ਆਪਣਾ ਦੋਸਤਾਂ ਨਾਲ ਮਿਲ ਕੇ, ਜਿਹੜੇ ਪੁਲਿਸ ਡਿਪਾਰਟਮੈਂਟ 'ਚ ਮੁਲਾਜ਼ਮ ਇੱਕ ਸ਼ਸ਼ੀ ਕੁਮਾਰ ਬਾਊ ਜੀ ਹੈਗੇ, ਜਿਹੜੇ ਅੱਜ ਆਏ ਨਹੀਂ ਹੈ, ਇੱਥੇ ਕੰਮ ਤੇ ਗਏ ਮੈਰਿਜ 'ਚ। ਸਾਰੇ ਬਾਊ ਰਕੇਸ਼ ਜੀ, ਆਪਣੇ ਸਾਰੇ ਗਰੁੱਪ ਦੇ ਮੈਂਬਰ ਇਕੱਠੇ ਹੋ ਕੇ ਆਪਾਂ ਲੰਗਰ ਲਗਾਉਂਦੇ ਜੀ ਵਾਲਾ, ਔਰ ਹਰ ਹਫਤੇ ਤੋਂ 2 ਹਫਤੇ ਬਾਅਦ ਅਸੀਂ ਲੰਗਰ ਲਾਉਂਦੇ ਹਾਂ ਲੰਗਰ। ਔਰ ਜਿੰਨੇ ਸਾਡੇ ਮੈਂਬਰ ਜੁੜਨਗੇ, ਸਾਥ ਜੁੜੇਗਾ, ਉਨੇ ਹੀ ਆਪਾਂ ਇਹਨੂੰ ਗਰੁੱਪ ਵਧਾਵਾਂਗੇ। ਔਰ ਸਾਡੀ ਕੋਸ਼ਿਸ਼ ਹੈ ਕਿ ਇਸ ਉਪਰਾਲੇ ਨੂੰ ਵੱਧ ਚੜ੍ਹ ਕੇ ਸਹਿਯੋਗ ਦਿਓ। ਔਰ ਇਹ ਤੁਹਾਡੇ ਮਾਧਿਅਮ ਜਿਹੜੇ ਲੋਕਾਂ ਨੂੰ ਅਸੀਂ ਕਹਿੰਦੇ ਕਿ ਅਵੇਅਰ ਕਰਦੇ ਪਏ ਹਾਂ ਕਿ ਆਓ ਔਰ ਇਸ ਲੰਗਰ 'ਚ ਸਹਿਯੋਗ ਦਿਓ।
ਸਰ, ਕਿੰਨਾ ਚੰਗਾ ਲੱਗਦਾ ਇਸ ਤਰ੍ਹਾਂ ਦੇ ਉਪਰਾਲੇ ਕਰਕੇ?
ਸਰ ਦੇਖੋ, ਹੱਥੀਂ ਸੇਵਾ ਕਰਨ ਦਾ ਇੱਕ ਵੱਖਰਾ ਨਜ਼ਾਰਾ ਵਾ। ਇਹ ਜ਼ਿੰਦਗੀ 'ਚ ਜਿਹੜਾ ਜਿਹੜਾ ਇਨਸਾਨ ਕਰਦਾ ਵਾ, ਉਹਨੂੰ ਪਤਾ ਲੱਗਦਾ ਵਾ ਕਿ ਹਾਂ, ਇਹ ਸੇਵਾ ਨਿਸਵਾਰਥ ਸੇਵਾ ਵਾ ਔਰ ਇਹੀ ਨਾਲ ਜਾਣੀ ਜੀ, ਪੈਸਾ ਪੂਸਾ ਨਾਲ ਨਹੀਂ ਜਾਣਾ, ਇਹ ਕਰਮ ਹੀ ਨਾਲ ਜਾਣਾ। ਜੇ ਜਿਹੜਾ ਇਨਸਾਨ ਕਰੇਗਾ, ਆਪਣੇ ਲਈ ਕਰੇਗਾ ਜੀ।
SI Rakesh Kumar ji, ਇਹ ਸ਼੍ਰੀ ਮਹਾਕਾਲ ਨਿਸਵਾਰਥ ਲੰਗਰ ਸੇਵਾ ਮੰਡਲ ਵੱਲੋਂ ਇੱਥੇ ਹਰ 15 ਦਿਨਾਂ ਬਾਅਦ ਲੰਗਰ ਲਗਾਇਆ ਜਾਂਦਾ ਜੀ, ਹਰ ਐਤਵਾਰ ਨੂੰ, ਇੱਕ ਐਤਵਾਰ ਛੱਡ ਕੇ।
ਤੇ ਹਸਪਤਾਲ ਦੇ ਵਿੱਚ ਮਰੀਜ਼ਾਂ ਤੇ ਉਹਨਾਂ ਨਾਲ ਜਿਹੜੇ ਆਏ ਨੇ ਰਿਸ਼ਤੇਦਾਰ ਆ, ਉਹਨਾਂ ਦੀ ਸਹੂਲਤ ਵਾਸਤੇ ਹੀ ਲੰਗਰ ਇੱਥੇ ਲਗਾਉਂਦੇ ਆ। ਤੇ ਸਾਰਿਆਂ ਨੂੰ ਇਹ ਬੇਨਤੀ ਹੈ ਵੀ ਇੱਥੇ ਆਓ ਤੇ ਲੰਗਰ ਛਕਣ ਸਾਰੇ ਜਾਣੇ।
ਸਰ, ਕਿੰਨੀ ਦੇਰ ਤੋਂ ਇਸ ਉਪਰਾਲਾ ਚੱਲ ਰਿਹਾ?
ਇਹ ਕਰੀਬ 5 ਮਹੀਨਿਆਂ ਤੋਂ ਇਹ ਸ਼ੁਰੂ ਕੀਤਾ ਗਿਆ ਵਾ ਤੇ ਜਿਉਂ-ਜਿਉਂ ਸਾਡੇ ਨਾਲ ਹੋਰ ਵੀ ਸਾਥੀ ਆਏ ਨੇ ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਹਰ ਹਫਤੇ ਇੱਥੇ ਲੰਗਰ, ਹਰ ਐਤਵਾਰ ਨੂੰ ਲੰਗਰ ਲਗਾਇਆ ਜਾਵੇ।
ਸਰ, ਕਿੰਨੇ ਮੈਂਬਰ ਦਾ ਸਹਿਯੋਗ ਦੇ ਨਾਲ ਤੁਸੀਂ?
ਇਹ ਕਰੀਬ ਸਾਡੇ ਪੁਲਿਸ ਮੁਲਾਜ਼ਮ ਨੇ, ਅਸੀਂ 15 ਕੁ ਪੁਲਿਸ ਮੁਲਾਜ਼ਮ ਆ ਜਿਹੜੇ ਅਸੀਂ ਰਲ ਕੇ ਇਹ ਜਿਹੜਾ ਉਪਰਾਲਾ ਕੀਤਾ ਵਾ ਤੇ ਜਿਉਂ-ਜਿਉਂ ਪ੍ਰਮਾਤਮਾ ਦੀ ਕਿਰਪਾ ਹੋਏਗੀ, ਇਹਨੂੰ ਅਸੀਂ ਵਧਾਵਾਂਗੇ ਹੋਰ ਵੀ।
ਸਰ, ਇਹ ਗੁਰੂ ਨਾਨਕ ਹਸਪੀਟਲ ਲਗਾਇਆ ਜਾਂਦਾ?
ਹਾਂਜੀ, ਗੁਰੂ ਨਾਨਕ ਦਾ ਹਸਪੀਟਲ ਐਮਰਜੈਂਸੀ ਦੇ ਸਾਹਮਣੇ ਅਸੀਂ ਇਹ ਲੰਗਰ ਲਗਾਉਂਦੇ ਹਾਂ ਤਾਂ ਜੋ ਮਰੀਜ਼ਾਂ ਨੂੰ ਤੇ ਉਹਨਾਂ ਦੇ ਨਾਲ ਆਏ ਸਾਰੇ ਰਿਸ਼ਤੇਦਾਰਾਂ ਨੂੰ ਇਹਨਾਂ ਦੀ ਲੰਗਰ ਛਕਾਇਆ ਜਾ ਸਕੇ।